ਬਲਾਕ ਖਮਾਣੋਂ ਤੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਤੀਜਾ ਜੱਥਾ ਹੋਇਆ ਖਨੌਰੀ ਬਾਰਡਰ ਲਈ ਰਵਾਨਾ। ਜਰਨਲ ਸਕੱਤਰ ਕਿਰਪਾਲ ਸਿੰਘ ਬਦੇਸ਼ਾ ਦੀ ਅਗਵਾਈ ਵਿੱਚ ਪਿੰਡ ਬਦੇਸ਼ਾ ਤੋਂ ਕਾਫਲਾ ਹੋ ਰਿਹਾ ਰਵਾਨਾ। ਖਾਣ ਪੀਣ ਦਾ, ਰਸਦ ਦਾ ਸਮਾਨ ਤੇ ਰਹਿਣ ਦਾ ਸਮਾਨ ਕਿਸਾਨ ਵੀਰ ਨਾਲ ਲੈ ਕੇ ਚੱਲੇ ਆ। ਬਾਕੀ ਦੀ ਜਾਣਕਾਰੀ ਲੈਂਦੇ ਆ ਜਰਨਲ ਸਕੱਤਰ ਕਿਰਪਾਲ ਸਿੰਘ ਬਦੇਸ਼ਾ ਤੋਂ। ਹਾਂਜੀ ਪ੍ਰਧਾਨ ਜੀ, ਲਗਾਤਾਰ ਅੱਜ ਤੁਹਾਡਾ ਤੀਜਾ ਕਾਫਲਾ ਹੈ।
ਮੈਂ ਜਨਰਲ ਸਕੱਤਰ BKU ਏਕਤਾ ਸਿੱਧੂਪੁਰ ਕਿਰਪਾਲ ਸਿੰਘ ਬਦੇਸ਼ਾ, ਸਾਡੇ ਸਾਰੇ ਸਾਥੀਆਂ ਨੂੰ ਮੈਂ ਬੇਨਤੀ ਕਰਦਾ ਕਿ ਜਿਹੜਾ ਸਾਡਾ ਮੋਰਚਾ ਚੱਲ ਰਿਹਾ, 11ਵੇਂ ਮਹੀਨੇ 'ਚ ਪਹੁੰਚ ਚੁੱਕਿਆ ਹੈ, ਇਹ ਆਖਰੀ ਪੜਾਅ 'ਤੇ ਚੱਲ ਰਿਹਾ ਹੈ। ਸਾਥੀਓ, ਅੱਜ ਲੋੜ ਨਹੀਂ ਹੈਗੀ ਘਰਾਂ 'ਚ ਬੈਠਣ ਦੀ। ਜਦੋਂ ਤੱਕ ਅਸੀਂ ਸਾਰੇ ਸੜਕਾਂ 'ਤੇ ਨਹੀਂ ਆਉਂਦੇ, ਇਹਨਾਂ ਮੋਰਚਿਆਂ 'ਚ ਨਹੀਂ ਪਹੁੰਚਦੇ, ਆਪਾਂ ਆਪਣੀ ਖੇਤੀ ਦੀ ਹੋਂਦ ਨੂੰ ਨਹੀਂ ਬਚਾ ਸਕਾਂਗੇ, ਕਿਉਂਕਿ ਸਰਕਾਰ ਵੱਲੋਂ 24 ਨਵੰਬਰ ਨੂੰ ਫੇਰ ਖੇਤੀ ਖਰੜਾ ਤਿਆਰ ਕਰਕੇ ਸਟੇਟਾਂ ਨੂੰ ਭੇਜ ਚੁੱਕਿਆ। ਸਟੇਟਾਂ ਨੂੰ ਇਹ ਹੁਕਮ ਕੀਤਾ ਗਿਆ ਹੈ ਕਿ ਇਹ ਖਰੜ 'ਚ ਜੇ ਕੋਈ ਸੋਧ ਕਰਨੀ ਆ ਸੋਧ ਕਰੋ, ਨਹੀਂ ਇਹਨੂੰ ਕਾਨੂੰਨ ਬਣਾਓ। ਉਹ ਦਿਨ ਦੂਰ ਨਹੀਂ ਹੈਗਾ। ਸਰਕਾਰ ਦੀ ਨੀਤ ਉਹੀ ਹੈ, ਸਰਕਾਰ ਦੁਬਾਰਾ ਉਹੀ ਕਾਲੇ ਕਾਨੂੰਨ ਲਿਆ ਰਹੀ ਹੈ। ਅਡਾਨੀਆਂ ਅੰਬਾਨੀਆਂ ਨੂੰ ਸ਼ੈਲੋਆਂ ਨੂੰ ਯਾਰਡ ਘੋਸ਼ਿਤ ਕਰਕੇ ਨਾ ਸਾਰੀ ਫਸਲ ਉਹਨਾਂ 'ਚ ਭੇਜਣ ਲਈ ਤਿਆਰ ਹੈ। ਸਰਕਾਰ ਦੀ ਅੱਖ ਸਾਡੀਆਂ ਮੰਡੀਆਂ 'ਤੇ ਹੈ। ਜਿਸ ਦਿਨ ਸਾਡੀਆਂ ਮੰਡੀਆਂ ਫੇਲ ਹੋ ਗਈਆਂ, ਸਾਡੀ ਫਸਲ ਕਿਸੇ ਨੇ ਪੁੱਛਣੀ ਨਹੀਂ ਹੈਗੀ। ਸਰਕਾਰ ਇਸੇ ਨੀਤੀ ਤੇ ਕੰਮ ਕਰ ਰਹੀ ਹੈ। FCI ਦੇ ਗੋਡਾਊਨ ਆ ਜਿਹੜੇ, ਉਹ ਵੀ ਅਡਾਨੀਆਂ ਅੰਬਾਨੀਆਂ ਦੇ ਕਬਜ਼ੇ 'ਚ ਚਲੇ ਗਏ ਨੇ। ਜਿਹੜਾ ਮੰਡੀ ਸੈਕਟਰ ਹੈ, ਇਹਨੂੰ ਖਤਮ ਕਰਕੇ, FCI ਦਾ ਮਹਿਕਮਾ ਹੀ ਖਤਮ ਕਰਕੇ ਇਹਨਾਂ ਨੇ ਸਾਡਾ ਸਾਰਾ ਸਿਸਟਮ ਅਡਾਨੀਆਂ ਅੰਬਾਨੀਆਂ ਦੇ ਹੱਥਾਂ 'ਚ ਦੇ ਕੇ ਖੇਤੀ ਨੂੰ ਬਿਲਕੁਲ ਬਰਬਾਦ ਕਰਨਾ ਹੈ। ਸੋਚਣਾ ਸਭ ਨੂੰ ਪੈਣਾ ਹੈ। ਜਦੋਂ ਖੇਤੀ ਸੈਕਟਰ ਬੰਦ ਹੁੰਦਾ ਨਾ, ਸਾਰਾ ਬਾਜ਼ਾਰਾਂ ਤੇ ਬਹੁਤ ਵੱਡਾ ਪ੍ਰਭਾਵ ਪੈਣਾ, ਕਿਉਂਕਿ ਖੇਤੀ ਦਾ ਪੈਸਾ ਜਿਹੜਾ ਅੱਜ ਪੂਰੇ ਪੰਜਾਬ 'ਚ ਜਾਂ ਪੂਰੇ ਦੇਸ਼ 'ਚ ਕਿਸਾਨ ਕੋਲ ਜਾਂਦਾ, ਉਹ ਸਾਰਾ ਬਾਜ਼ਾਰ ਦੇ ਵਿੱਚ ਲੱਗਦਾ ਕਿ ਸਾਡੇ ਦੁਕਾਨਦਾਰਾਂ ਕੋਲ ਆਉਂਦਾ। ਇਸੇ ਤਰ੍ਹਾਂ ਜਦੋਂ ਸਾਡੀਆਂ ਮੰਡੀਆਂ ਬੰਦ ਹੁੰਦੀਆਂ ਤਾਂ ਸਾਡੇ ਮਜ਼ਦੂਰ ਤੇ ਬਹੁਤ ਵੱਡਾ ਪ੍ਰਭਾਵ ਪੈਣਾ। ਇਸ ਕਰਕੇ ਜਾਗਣ ਦੀ ਲੋੜ ਹੈ ਕਿਸਾਨ, ਮਜ਼ਦੂਰ, ਦੁਕਾਨਦਾਰ ਸਾਰਿਆਂ ਨੂੰ। ਜੇ ਅਸੀਂ ਇਹ ਲੜਾਈ ਨੂੰ ਨਾ ਜਿੱਤ ਸਕੇ ਤਾਂ ਸਾਡੀ ਹੋਂਦ ਖਤਰੇ 'ਚ ਹੈ। ਇਸ ਕਰਕੇ ਬੇਨਤੀ ਹੈ ਸਾਡੀ, ਹਰ ਇੱਕ ਇਨਸਾਨ ਦਾ ਫਰਜ਼ ਬਣਦਾ ਘਰ ਪ੍ਰਤੀ ਆਓ ਇਹਨਾਂ ਮੋਰਚਿਆਂ 'ਚ ਜਾਈਏ। ਡੱਲੇਵਾਲ ਜੀ ਦਾ ਅੱਜ ਜਿਹੜਾ ਮਰਨ ਵਰਤ ਦਾ ਅਨਸ਼ਨ ਤੇ ਉਹ 18ਵੇਂ ਦਿਨ 'ਚ ਪਹੁੰਚ ਚੁੱਕਿਆ। ਇਸ ਕਰਕੇ ਤੁਹਾਡਾ ਫਰਜ਼ ਬਣਦਾ, ਉਹ ਮਨੁੱਖਤਾ ਲਈ, ਉਹ ਕਿਸਾਨੀ ਲਈ, ਉਹ ਮਜ਼ਦੂਰਾਂ ਲਈ ਮਰਨ ਲਈ ਤਿਆਰ ਨੇ। ਉਹ ਇੱਕ ਇੱਕ ਕਦਮ ਵੀ ਪਿੱਛੇ ਨਹੀਂ ਹਟਣਗੇ। ਇਸ ਕਰਕੇ ਤੁਹਾਨੂੰ ਬਣਦਾ ਉਹਨਾਂ ਦੇ ਨਾਲ ਖੜਨਾ ਤੁਹਾਡਾ ਹੱਕ ਬਣਦਾ। ਇੰਨਾ ਕੁਝ ਕਹਿੰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।